ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਸਾਰੇ ਭੈਣ ਭਰਾਵਾਂ ਦਾ ਬਹੁਤ-ਬਹੁਤ welcome ਆ ਵੀਰ ਜੀ। ਅੱਜ ਪਹੁੰਚੇ ਆ ਪਿੰਡ ਜੋੜਾ ਛਤਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਵੀ ਗੁਰਦਾਸਪੁਰ। ਬਾਕੀ ਵੀਰ ਕੋਲ ਦੋ ਵੈੜਾਂ ਵਾ ਪੂਰੇ ਟੌਪ ਦੀਆਂ ਗੱਭਣਾ ਵਛੀਆਂ। ਆਓ ਵੀਰ ਕੋਲ ਲੈਨੇ ਬਾਕੀ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਸੁਣਾਓ ਠੀਕ ਜੇ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਜੀ ਵਧੀਆ। ਹੋਰ ਸੁਣਾਓ ਵੀਰ ਜੀ?
ਚਲੋ ਵਧੀਆ ਚ। ਹਾਂਜੀ ਵਧੀਆ ਵਧੀਆ ਵੀਰ ਜੀ।
Karan Dairy Farm ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਦਰਸ਼ਕਾਂ ਨੂੰ ਪਿਆਰ ਪਿਆਰ ਸਤਿ ਸ੍ਰੀ ਅਕਾਲ ਜੀ।
ਹਾਂਜੀ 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 ਵੀਰੇ, ਹੋਰ ਸੁਣਾਓ ਵੀਰੇ ਕਿੱਦਾਂ ਮਾਲ ਡੰਗਰ ਵਿਕੀ ਜਾਂਦੇ?
ਹੋਰ ਸੁਣਾਓ? ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ।
ਹਾਂਜੀ ਹਾਂਜੀ ਵੀਰ ਜੀ, ਆਪਣੇ ਕੋਲ ਦੋ ਗਾਵਾਂ ਨੇ ਅੱਜ।
ਅੱਜ ਅੱਜ ਫਿਰ ਨਗੀਨੇ ਲਿਆਂਦੇ ਆ।
ਹਾਂਜੀ ਹਾਂਜੀ।
ਚਲੋ ਵਧੀਆ ਵੀਰ ਜੀ।
ਆਪਾਂ ਇੱਕ ਪਹਿਲੇ ਸੂਏ ਵਛੀ ਸੂਣ ਵਾਲੀ ਆ, ਇੱਕ ਦੂਜੇ ਸੂਏ ਪਿਓਰ ਜਰਸੀ ਸੂਣ ਵਾਲੀ ਆ।
ਅੱਛਾ ਜੀ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਇਹ ਲੈ ਜਾਓ ਕਰਮ ਵਾਲੀ ਦੇਣਾ ਜਾਣਾ।
ਇਹ ਤੇ ਇਹਨਾਂ ਵੀਰ ਜੀ ਦਸ ਦਸ ਖੜਨਗੀਆਂ।
ਠੀਕ ਹੈ ਵੀਰੇ, ਸਾਇਲੈਂਟ ਕਰ ਲਿਓ ਮਾੜਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਆ ਖੋਲ ਕੇ ਤੋਰਿਓ।
ਹੋਰ ਸੁਣਾਓ?
ਹਾਂਜੀ ਬਸ ਵਧੀਆ ਵਧੀਆ ਵੀਰੇ, ਸਭ ਵਧੀਆ ਵੀਰੇ। ਅੱਛਾ ਦਿਨ।
ਇਹ ਵੀਰ ਜੀ ਪਹਿਲਾਂ ਪਲੂਣ ਵਛੀ ਏ।
ਹਾਂਜੀ ਪਲੂਣ ਮੱਛੀ ਆ ਗਈ, ਵੇਖੋ ਮੱਛੀ।
ਹਾਂਜੀ। ਵਜ਼ਨ ਤੋਲ ਵਛੀ ਦਾ ਪੂਰਾ ਵਾ, ਪਾਲ ਜੋਲ ਵੀ ਪੂਰਾ।
ਸਹੀ ਗੱਲ ਹੈ ਵੀਰੇ, ਵੱਡੀ ਆ, ਭਲ ਜੋੜ ਪੂਰਾ।
ਹਾਂਜੀ ਹਾਂਜੀ।
ਬਾਕੀ ਇਹ ਆ ਕਿ ਵੀਰ ਭਰਾ ਕੋਈ ਸਾਂਭ ਕਰੂਗਾ ਤੇ ਚੰਗਾ ਦੁੱਧ ਚਵਾਈ ਜਾਊ ਤੇ ਕਰਮ ਵਾਲੀ ਖੁੱਲੂਗੀ। ਆਜੋ ਲੈ ਆਓ ਵੀਰੇ।
ਹਾਂਜੀ ਹਾਂਜੀ। ਬਹੁਤ ਢਿੱਲ ਵੱਦਰ ਬਹੁਤ ਵਛੀ, ਨਸਲ ਜਾਤ ਬਹੁਤ ਕਾਹਲੀ ਬੜੀ ਪੈਂਦੀ ਹੈ।
ਸਹੀ ਗੱਲ ਹੈ ਵੀਰੇ, ਵੇਖੋ ਵੇਖੋ ਧਿਆਨ। ਹਾਂਜੀ ਹਾਂਜੀ, ਕੈਮਰੇ ਤੇ ਥੋੜਾ ਜਿਹਾ ਘਾਬਰਦੀ ਹੈ ਤਾਂ ਕਰਕੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਜਵਾਨੀ ਚਾਲ ਏ, ਜਵਾਨੀ ਫਿਰ ਤੁਹਾਨੂੰ ਪਤਾ ਮਾਣ ਹੁੰਦੀ।
ਹਾਂਜੀ ਹਾਂਜੀ।
ਵੇਖਿਓ ਧਿਆਨ ਨਾਲ, ਵੇਖਿਓ ਥਣ ਥੁਣ ਕਰਮ ਵਾਲੀ ਚੰਗਾ ਕੱਢ ਜੂ ਹਨਾ।
ਚੰਗਾ ਵੀਰ ਜੀ, ਜੇ ਵੱਦਰ ਵੁੱਦਰ ਬੜੀ ਹੈ ਵਾ, ਇਹ ਇੱਕ ਵੱਟ ਵੁੱਟ ਬਹੁਤ ਜ਼ਿਆਦਾ, ਬਹਿ ਕੇ ਵਿਖਾਲ ਦੋ ਵੱਛੀ ਥੱਲੇ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ, ਸਹੀ ਗੱਲ ਆ ਵੀਰੇ। ਨਾੜਾਂ ਨੂੜਾਂ ਚ ਐਂ ਫੁੱਲ ਆ ਚੱਡੇ ਤੇ।
ਇਹ ਹੈਗਾ। ਹਾਂਜੀ ਹਾਂਜੀ।
ਬਾਕੀ ਥੋੜਾ ਕੈਮਰੇ ਕਰਕੇ ਘਾਬਰਦੀ, ਬਾਕੀ ਕੋਈ ਚੱਕਰ ਨਹੀਂ।
ਕੈਮਰੇ ਕਰਕੇ ਕਰਦੀ ਆ। ਹਾਂਜੀ ਹਾਂਜੀ। ਬਹੁਤ ਵਧੀਆ, ਥੱਲੋਂ ਪੂਰੀ ਖੁੱਲੇਗੀ ਵੱਛੀ।
ਸਹੀ ਗੱਲ ਆ ਵੀਰੇ, ਬਰੀਡ ਬਰੂਡ ਫੁੱਲ ਆ ਬੈਠ ਤੇ।
ਹਾਂਜੀ ਹਾਂਜੀ।
ਬਾਕੀ ਦੁੱਧ ਦੱਧ ਵੀ ਕਰਮ ਵਾਲੀ ਚੰਗਾ ਚਵਾਈ ਜਾਊ, ਖੁੱਲੂਗੀ ਥੱਲੇ।
ਨਹੀਂ ਚੰਗਾ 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 ਚਵਾਈ ਜਾਏਗੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਬਾਕੀ ਵੀਰ ਜੀ ਇਹਦਾ ਆਪਣਾ ਰੇਟ ਫਿਰ ਜਾਇਜ਼ ਜਿਹਾ ਹੀ ਅੱਜ ਜਿਹੜਾ ਉੜਦੇ ਵਾਲਾ, ਜਾਇਜ਼ ਜਿਹਾ ਹੀ।
ਜਾਇਜ਼ ਕਰਦੀ। ਇਹਦਾ ਵੀਰ ਜੀ ਮੁੱਲ ਚਾਲੀ ਕਰ ਲਓ, ਪੰਤਾਲੀ ਕਰ ਲਓ, ਹਾਂ ਨਾ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ ਜੀ, ਹਾਂ ਨਾ ਪੈਂਤੀ ਹਜ਼ਾਰ ਦੀ।
ਪੈਂਤੀ ਹਜ਼ਾਰ ਦੀ।
ਬਾਕੀ ਵੀਰ ਭਰਾ ਕੋਈ ਫੋਨ ਲਾਏ ਛੋਟ ਛਪੱਕ।
ਹਾਂ ਕਰਾਂਗੇ, ਮਾਨਤਾਨ ਫੁੱਲ ਕਰਾਂਗੇ।
ਚਲੋ ਠੀਕ ਵੀ।
ਹਾਂਜੀ ਹਾਂਜੀ।
ਵੇਖੋ ਵੀਰ ਜੀ, ਪੈਂਤੀ ਹਜ਼ਾਰ ਦੀ ਪਲੂਣ ਵਛੀ, ਥਣ ਥੁਣ ਕਰਮ ਵਾਲੀ ਨੂੰ ਬਹੁਤ ਵਧੀਆ ਲੱਗਾ। ਦਿਨ ਦਾਖਲਾ ਜੀ, ਪਰ ਕਰਮ ਵਾਲੀ ਬਣੂਗੀ ਚੰਗੀ।
ਐ ਪੂਰੀ ਖੁੱਲੇਗੀ ਵੀਰ ਜੀ।
ਬਾਕੀ ਬਰੀਡ ਬਰੂਡ ਫੁੱਲ ਆ ਬੈਠ ਤੇ।
ਹਾਂਜੀ ਹਾਂਜੀ।
ਬਾਕੀ ਰੇਟ ਵੀਰ ਉਹਨਾਂ ਨੇ ਅੱਜ ਉੜਦੀਆਂ ਵਾਲਾ ਹੀ ਕਰਤਾ।
ਉੜਦੀਆਂ ਦਾ ਉੜਦੀਆਂ ਦਾ ਜੀ।
ਗਾੜੀ ਵੀਰ ਜੀ ਆ ਗਿਆ ਇਹ ਨਗੀਨਾ, ਵੇਖੋ ਇਹ ਜਰਸੀ ਆ ਗਈ ਪਿਓਰ ਪੰਜਾਬ ਵਾਲੀ। ਖੋਲ ਦੇ ਵੀਰੇ, ਫੁੱਲ ਕੱਦ ਦੀ, ਅਸਲ ਪੰਜਾਬ ਵਾਲੀ ਜਰਸੀ ਆ।
ਵੱਡੀ ਕੱਦ ਦੀ ਫੁੱਲ ਵੀਰ ਜੀ। ਆਹ ਵੇਖੋ ਵੀਰ ਜੀ, ਇਹ ਹੈਗਾ ਫੁੱਲ ਬੇਲ ਬੂਲ ਲੰਮੀ ਲੰਮੀ ਪੂਰੀ ਹੈ ਕਿ ਹਿਮਾਚਲ ਮੂਚਲ ਦੀ ਨਹੀਂ ਜੇ।
ਸਹੀ ਗੱਲ ਆ ਵੀਰੇ। ਨਾ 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 ਨਾ,
ਹਾਂਜੀ ਹਾਂਜੀ। ਵੱਡੀ ਜਰਸੀ ਹੈ।
ਵੱਡੀ ਜਰਸੀ ਸਾਂਭੀ ਸੁੰਭੀ ਕੇ ਭਰਾ ਨੇ ਚੰਗੀ ਆ।
ਹਾਂਜੀ ਹਾਂਜੀ। ਬੜ ਭਲ ਜੋੜਾ ਵਛੀ ਦਾ।
ਸਹੀ ਗੱਲ ਆ ਵੀਰੇ।
ਹਾਂਜੀ ਹਾਂਜੀ।
ਵੇਖੋ ਥੱਲੇ ਕਰਮ ਵਾਲੀ ਨੇ ਕੀ ਰੰਗ ਭਾਗ ਲਾਏ।
ਆਣ ਲੱਗਾ ਵੀਰ ਜੀ ਐ ਸੁੰਬੇ ਵਾਲਾ ਸਿੱਕਾ।
ਸਹੀ ਗੱਲ, ਸੁੰਬਾ ਥਾਣੀ। ਅੱਜ ਮੋੜ ਲਿਆ ਵੀਰੇ।
ਹਾਂਜੀ ਹਾਂਜੀ।
ਚੰਗੀ ਨਸਲ ਜਾ ਜੇ।
ਫੁੱਲ ਫੁੱਲ ਬਰੀਡ ਵਾਲੀ, ਫੁੱਲ ਬਰੀਡ ਵਾਲੀ ਵੱਛੀ ਆ।
ਆ ਵੇਖੋ, ਬੜੀ ਠੰਡੀ ਠੰਡੀ ਬਹੁਤ ਜ਼ਿਆਦਾ।
ਹਾਂਜੀ।
ਹਾਂਜੀ, ਜਿੱਧਰ ਨੂੰ ਮਰਜ਼ੀ ਚ ਕਰਮਾਂ ਵਾਲੀ ਦਾ ਜੱਫਾ ਪਾ ਕੇ ਬਹਿ ਜਾਓ, ਸੱਜੇ ਬਹਿ ਜਾਓ, ਖੱਬੇ ਬਹਿ ਜਾਓ, ਉਹ ਨਹੀਂ ਕੋਈ ਗੱਲ।
ਸਹੀ ਗੱਲ ਆ ਵੀਰੇ। ਵੇਖੋ ਥਣ, ਵੇਖੋ ਥਣ ਕੀ ਲੱਗਾ, ਜਿੱਥੇ ਰੱਸਾ ਸੁੱਟ ਦੋ ਉੱਥੇ ਹੀ।
ਹਾਂਜੀ ਹਾਂਜੀ, ਆਹ ਇਕੱਠੀਆਂ ਹੀ ਹੋ ਜਾਂਦੀ ਇਹਦੇ। ਹਾਂਜੀ ਹਾਂਜੀ
ਸਹੀ ਗੱਲ ਆ ਵੀਰ ਜੀ। ਇਹ ਕੋਈ ਵੀਰ ਭੈਣ ਭਰਾ ਜਿਹੜਾ ਘਰ ਲੈ ਜੂ, ਨਜ਼ਾਰੇ ਲਾਊਗਾ।
ਹਾਂਜੀ ਹਾਂਜੀ।
ਰੇਟ ਵੀਰ ਜੀ ਅੱਜ ਹਰੇ ਦਾ ਵੀ ਉੜਦੀਆਂ ਵਾਲਾ ਹੀ?
ਇਹਦਾ ਵੀ ਉੜਦੀਆਂ ਵਾਲਾ ਕਰ ਦਿੰਦੇ ਆ ਜੀ।
ਚਲੋ ਵਧੀਆ ਜੀ। ਬਾਕੀ ਸਾਂਭੀ ਸੁੰਭੀ ਕਿੰਨੇ ਚੰਗੀ ਆ, ਰੀਝ ਲਾਈ ਕਿੰਨੇ ਪੂਰੀ ਪਾਲ ਜੀ।
ਕੰਮ ਵੀ ਬਹੁਤ ਵਧੀਆ ਵੀਰ ਜੀ, ਪਾਲ ਜੂੜ ਬਹੁਤ ਜ਼ਿਆਦਾ, ਠੰਡੀ ਬਹੁਤ ਜ਼ਿਆਦਾ।
ਸਹੀ ਗੱਲ ਆ ਵੀਰੇ।
ਹਾਂਜੀ ਹਾਂਜੀ
ਇਹਨੂੰ ਨਾ ਕੋਈ ਕਰਮ ਵਾਲੇ ਨੂੰ ਮੰਗੇ ਦੀ ਲੋੜ, ਨਾ ਲੈਣਾ ਦੇਣਾ, ਕੋਈ ਭੈਣ ਚ ਹੋਵੇ, ਕੋਈ ਭਰਾ ਚ ਹੋਵੇ।
ਹਾਂਜੀ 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 ਹਾਂਜੀ।
ਬਾਕੀ ਦੋਵੇਂ ਵੜਾਂ ਵੀਰ ਉਹਨਾਂ ਕੋਲ ਟੌਪ ਦੀਆਂ ਵਾ।
ਸਾਫ ਸਾਫ ਬੱਚੀ ਹਾਂਜੀ ਹਾਂਜੀ।
ਸਹੀ ਗੱਲ ਆ, ਸਾਫ਼ ਵੱਛੀਆਂ। ਵੀਰ ਜੀ ਫਿਰ ਇਹਦਾ ਰੇਟ?
ਇਹਦਾ ਵੀਰ ਜੀ ਮੁੱਲ ਦੱਸ ਦਿਓ ਕਿੰਨਾ ਕੁ ਕਰੀਏ,
ਨਹੀਂ ਚਲੋ ਵੱਛੀ ਤੇ ਆ ਚੰਗੀ ਫੁੱਲ, ਕੋਈ ਕ- ਉਂਗਲ ਨਹੀਂ ਰੱਖਣ ਦਿੰਦੀ ਕਰਮ ਵਾਲੀ।
ਤੁਸੀਂ ਦੱਸ ਦਿਓ। ਨਾ ਨਾ, ਮੈਂ ਕਹਿੰਦਾ ਕਿਸੇ ਪਾਸੇ ਖੁੰਝੀ ਨਹੀਂ ਆ, ਪਹਿਲਣ ਵੀ ਚੰਗੀ ਜੇ, ਇਹ ਦੂਜੇ ਸੂਏ ਢੁੱਕੀ ਆ ਵਛੀ।
ਸਹੀ ਗੱਲ ਆ ਵੀਰ। ਹਾਂਜੀ ਠੀਕ ਹੈ ਵੀਰੇ।
ਹਾਂਜੀ ਹਾਂਜੀ, ਪਿਓਰ ਬਰੀਡ ਜੇ, ਕੋਈ ਇਹ ਨਹੀਂ ਕੋਈ ਗੱਲ ਨਹੀਂ ਬਾਤ ਨਹੀਂ, ਥਣ ਵੀ ਰੋਗ ਰੋਗ ਦਾ ਵਛੀ ਨੂੰ ਲੱਗਾ ਜੇ।
ਸਹੀ ਗੱਲ ਆ, ਹਾਂਜੀ ਹਾਂਜੀ। ਹਿਮਾਚਲੀ ਜ ਹਿਮਾਚਲੀ ਜਰਸੀ ਨਹੀਂ ਆ।
ਹਾਂਜੀ ਜੀ, ਕੋਈ ਹਿਮਾਚਲ ਦੀ ਜਰਸੀ ਨਹੀਂ ਜੀ।
ਹਾਂਜੀ ਹਾਂਜੀ।
ਮੁੱਲ ਕਰ ਦਈਏ ਸੱਠ ਹਜ਼ਾਰ, ਸੱਠ ਹਜ਼ਾਰ ਕਰ ਦਈਏ।
ਕਰ ਦਈਏ ਫਿਰ ਜਾਇਜ਼ ਜਾਇਜ਼। ਮੈਨੂੰ ਪਤਾ ਤੁਸੀਂ ਜਾਇਜ਼ ਹੀ ਦੇਣੀ, ਮੈਨੂੰ ਪਤਾ ਤੁਸੀਂ ਜਾਇਜ਼ ਹੀ ਦੇਣੀ।
ਹਾਂਜੀ, ਤੁਸੀਂ ਦੱਸ ਦਿਓ ਫਿਰ ਕਿੰਨੇ ਦੀ ਦਈਏ,
ਚਲੋ ਕਰ ਦਿਓ ਮਾਨਤਾ ਨਾ,
ਕਿੰਨਾ ਕੁ ਕਰੀਏ?
ਤੁਸੀਂ ਦੱਸਣਾ ਜੀ।
ਪਚਵੰਜਾ ਦੀ ਦੇ ਦਈਏ।
ਕਸਰ ਲੱਗਦਾ ਹੈਗੀ ਅਜੇ।